ਬਈ ਜਿੱਥੇ ਨੌਜਵਾਨ ਇਸ ਵੇਲੇ ਯੂਨੀਵਰਸਿਟੀ ਨੂੰ ਬਚਾਉਣ ਲਈ ਧਰਨਾ ਲਾ ਕੇ ਬੈਠੇ ਆ, ਉੱਥੇ ਆਪਣੇ ਕੋਲ ਇੱਕ ਪੰਜਾਬ ਦੇ ਮਸ਼ਹੂਰ ਰਾਈਟਰ ਬਚਨ ਬੇਦਿਲ, ਜਿਨ੍ਹਾਂ ਦੇ ਆਪਾਂ ਗਾਣੇ ਸੁਣਦੇ ਰਹੇ ਆ, ਉਹ ਆਪਣੇ ਕੋਲ ਇਸ ਵੇਲੇ ਖੜੇ ਆ ਤੇ ਉਹਨਾਂ ਨਾਲ ਗੱਲਬਾਤ ਵੀ ਕਰਦੇ ਆ ਤੇ ਵੀਰ ਜੀ ਨੂੰ ਪੁੱਛਦੇ ਹਾਂ। ਵੀਰ ਜੀ, ਅਹ, ਜਿਹੜਾ ਰਾਈਟਰ ਹੁੰਦਾ ਆ, ਕਹਿੰਦੇ ਵੀ ਉਹਦੀ ਕਲਮ ਵਿੱਚ ਇੰਨੀ ਜਾਨ ਹੁੰਦੀ ਆ ਵੀ ਉਹ ਇਦਾਂ ਦੀਆਂ ਚੀਜ਼ਾਂ, ਜੇ ਰਾਈਟਰ ਦੀ ਕਲਮ ਸਹੀ ਦਿਸ਼ਾ ਵੱਲ ਨੂੰ ਚੱਲਣ ਲੱਗ ਪਵੇ ਹਨਾ, ਤੇ ਕਹਿੰਦੇ ਹੁੰਦੇ ਆ ਵੀ ਇੱਕ ਨੌਜਵਾਨੀ ਨੂੰ ਜਗਾ ਦਿੰਦਾ ਹਨਾ। ਇਸ ਵੇਲੇ ਤੁਸੀਂ ਉਹ ਦਰਦ ਇੱਥੇ ਦੇਖਣ ਆਏ ਆ ਨੌਜਵਾਨੀ ਲਈ, ਕਿਉਂਕਿ ਜੇ ਤੁਸੀਂ ਇੱਥੇ ਕੋਈ ਚੀਜ਼ਾਂ ਦੇਖੋਗੇ, ਉਹਨਾਂ ਚੀਜ਼ਾਂ ਨੂੰ ਆਪਣੀ ਕਲਮਬੰਦ ਕਰੋਗੇ ਤੇ ਉਹਨਾਂ ਨੇ ਕਿ- ਕਿੰਨਾ ਨੌਜਵਾਨਾਂ ਵਿੱਚ ਜੋਸ਼ ਭਰਨਾ ਆ। ਕਿੱਦਾਂ ਦੇਖਦੇ ਤੁਸੀਂ ਇਸ ਚੀਜ਼ ਨੂੰ?
ਨਹੀਂ, ਅੱਜ ਤਾਂ ਮੈਂ ਬਿਲਕੁਲ ਇਹ ਜਿਹੜਾ ਇਹ ਧਰਨਾ ਲੱਗ ਰਿਹਾ ਹੈ ਅਹ ਕੇਂਦਰ ਦੇ ਖਿਲਾਫ, ਇਹ ਸਟੂਡੈਂਟ ਦੇ ਸਪੋਰਟ ਦੇ ਵਿੱਚ, ਜਿਹੜੇ ਪੰਜਾਬ ਯੂਨੀਵਰਸਿਟੀ ਨੂੰ ਮੁਹੱਬਤ ਕਰਦੇ ਨੇ, ਪਿਆਰ ਕਰਦੇ ਨੇ ਤੇ ਉਹਨਾਂ ਨੂੰ ਬਚਾਉਣਾ ਚਾਹੁੰਦੇ ਨੇ ਤਾਂ ਕਿ ਇਹ ਕੇਂਦਰ ਦੇ ਹੱਥਾਂ 'ਚ ਨਾ ਜਾਵੇ, ਇਹ ਪੰਜਾਬ ਦੀ ਪ੍ਰਾਪਰਟੀ ਹੈ, ਪੰਜਾਬ ਲਈ ਰਹੇ, ਤੇ ਇਹਨਾਂ ਸਾਰੇ ਨੌਜਵਾਨਾਂ ਦੇ ਨਾਲ ਇਹਨਾਂ ਨੂੰ ਸਹਿਯੋਗ ਦੇਣ ਲਈ ਇੱਥੇ ਪਹੁੰਚੇ ਆ। ਸੋ ਉਹ ਤਾਂ ਇੱਕ ਸੁਭਾਵਿਕ ਹੈ ਕਿ ਜਦੋਂ ਕਿਤੇ ਬੰਦਾ ਜਾਂਦਾ ਹੈ ਤੇ ਉੱਥੋਂ ਦਾ ਦਰਦ, ਉੱਥੋਂ ਦੀ ਗੱਲਾਂ, ਉੱਥੋਂ ਦੀ ਮੁਸ਼ਕਲਾਂ ਤੇ ਇਹ ਨੌਜਵਾਨਾਂ ਦੀਆਂ ਅੱਖਾਂ ਕੀ ਮਹਿਸੂਸ ਕਰ ਰਹੇ ਨੇ ਇਹ, ਜਦੋਂ ਇਹਨਾਂ ਦੀ ਇੰਨੀ ਪਿਆਰੀ ਇੱਕ ਪ੍ਰਾਪਰਟੀ ਪੰਜਾਬ ਦੀ ਜਿਹੜੀ ਹੈਗੀ ਹੈ, ਉਹਨਾਂ ਤੇ ਕਬਜ਼ਾ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ, ਉਹ ਸਾਰਾ ਦਰਦ ਕਦੇ ਨਾ ਕਦੇ ਸੁਭਾਵਿਕ ਗੀਤਾਂ ਦੇ ਵਿੱਚ, ਕਵਿਤਾ ਦੇ ਵਿੱਚ ਆਊਗਾ।
ਤੇ ਭਾਜੀ, ਜਿੱਦਾਂ ਹੁਣ ਨੌਜਵਾਨਾਂ ਨੂੰ ਕੋਈ ਸੁਨੇਹਾ ਤੁਸੀਂ ਦੇਣਾ ਚਾਹੁੰਦੇ ਹੋ ਵੀ ਅਹ, ਜਿਹੜੇ ਹਜੇ ਤਾਈਂ ਵੀ ਜਿੱਦਾਂ ਲਾਗੇ ਲਾਗੇ ਹੈਗੇ, ਕਈ ਵੇਲੇ ਅਗਲੇ ਨਹੀਂ ਆ ਹੁੰਦਾ ਹਨਾ, ਉਹਨਾਂ ਨੂੰ ਕੋਈ ਸੁਨੇਹਾ ਜਿੱਦਾਂ ਤੁਸੀਂ ਅਹ, ਤੁਹਾਡਾ ਜ਼ਿਲ੍ਹਾ ਕਿਹੜਾ ਭਾਜੀ?
ਮੇਰਾ ਜ਼ਿਲ੍ਹਾ ਸੰਗਰੂਰ ਹੈ ਜੀ। ਮੇਰਾ ਪਿੰਡ ਬਡਰੁੱਖਾ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਪਿੰਡ ਹੈ, ਉਹ ਮੇਰਾ ਪਿੰਡ ਹੈ।
ਤੇ ਨੌਜਵਾਨਾਂ ਨੂੰ ਭਾਜੀ ਕੋਈ ਸੁਨੇਹਾ ਵੀ ਦੇਣਾ ਚਾਹੁੰਦੇ ਹੋ?
ਬਿਲਕੁਲ ਬਿਲਕੁਲ। ਨੌਜਵਾਨ ਵੈਸੇ ਤਾਂ ਬਹੁਤ ਅਹ, ਨੌਜਵਾਨਾਂ ਦੇ ਵਿੱਚ ਉਤਸ਼ਾਹ ਹੈ, ਕਿਉਂਕਿ ਸਾਰਾ ਕਿਸਾਨੀ ਮੋਰਚੇ ਤੋਂ ਲੈ ਕੇ ਉਹ ਸਾਡੇ ਬੱਚੇ ਪੰਜਾਬ ਦੇ, ਉਹ ਇੱਕ ਜਾਣੀ ਕਿ ਜੰਗ ਲੜਨੀ ਸਿੱਖੇ ਨੇ, ਉਹ ਉਸ- ਉਹਦਾ ਇੱਕ ਨਤੀਜਾ ਇੱਥੇ ਦਿਸਿਆ। ਇਹਨਾਂ ਇਹਨਾਂ ਅਹ, ਯੂਨੀਵਰਸਿਟੀ ਦੇ ਵਿੱਚ ਅਹ, ਸੈਂਕੜਿਆਂ ਦੀ ਗਿਣਤੀ ਵਿੱਚ, ਹਜ਼ਾਰਾਂ ਦੀ ਗਿਣਤੀ ਵਿੱਚ ਬੱਚੇ ਆ ਰਹੇ ਨੇ। ਪਰ ਇਹ ਆਪਣੀ ਬਹੁਤ ਵੱਡੀ ਲੜਾਈ ਹੈ। ਇਹ ਇਕੱਲੇ ਇਹ ਨਹੀਂ ਵੀ ਮ- ਮੋਹਾਲੀ ਦੇ ਜਾਂ ਲਾਗੇ ਛਾਗੇ ਦੇ ਹੀ ਸਟੂਡੈਂਟ ਨੌਜਵਾਨ ਆਉਣ। ਇਸ ਅਹ, ਵੱਡੇ ਜੰਗ ਦੇ ਵਿੱਚ ਦੂਰ ਦੂਰ ਤੋਂ, ਪੂਰੇ ਪੰਜਾਬ ਤੋਂ, ਇੱਥੋਂ ਤੱਕ ਕਿ- ਕਿ ਮੈਂ ਤਾਂ ਕਹੂੰਗਾ ਹਰਿਆਣੇ ਚੋਂ, ਹਿਮਾਚਲ ਚੋਂ, ਜਿਹੜੀਆਂ ਪੰਜ ਸਟੇਟਾਂ ਨੇ ਸਾਡੀਆਂ ਆਲੇ ਦੁਆਲੇ ਵਾਲੀਆਂ, ਰਾਜਸਥਾਨ ਚੋਂ, ਉੱਥੋਂ ਵੀ ਨੌਜਵਾਨ ਆ ਕੇ ਲੜਨ ਤਾਂ ਕਿ ਆਪਣੀਆਂ ਸਟੇਟਾਂ ਜਿਹੜੀਆਂ ਹੈਗੀਆਂ ਇਕੱਠੀਆਂ ਹੋ ਕੇ ਲੋਕਾਂ ਦੇ ਮਸਲੇ ਲਈ ਲੜ।
ਪੱਕੇ ਦੇ ਲੋ ਵੱਧ ਅਧਿਕਾਰ ਮੰਗਦੇ ਹੁੰਦੇ, ਹੁਣ ਤੇ ਜਿਹੜੇ ਕੋਲ ਬਚੇ ਆ ਉਹ ਵੀ ਖੋਹੀ ਜਾਂਦੇ ਆ।
ਬਿਲਕੁਲ ਬਿਲਕੁਲ ਬਿਲਕੁਲ। ਇਹ ਲੜਾਈ ਬਹੁਤ ਵੱਡੀ ਹੈ। ਇਹ ਸਾਰੀਆਂ ਸਟੇਟਾਂ ਨੂੰ ਲੜ ਕੇ, ਸਟੇਟਾਂ ਦੇ ਲੋਕਾਂ ਨੂੰ ਇਕੱਠਿਆਂ ਹੋ ਕੇ ਲੜ ਕੇ ਇਹ ਲੜਾਈ ਲੜਨੀ ਪੈਣੀ।
ਤੇ ਅ, ਬੇਦਿਲ ਸਾਹਿਬ, ਜਿੱਦਾਂ ਆਪਾਂ ਦੇਖਦੇ ਆ ਵੀ ਜਿਹੜੇ ਲੀਡਰ ਹੁੰਦੇ ਆ ਉਹ ਨਿਕਲਦੇ ਸਾਡੇ ਵਿੱਚੋਂ ਹੀ ਆ, ਉਹ ਮੁੜ ਕੇ ਇੰਨੀ ਸੁਹਿਰਦਤਾ ਨਾਲ ਜਿੱਦਾਂ ਕੰਮ ਨਹੀਂ ਕਰਦੇ। ਅਹ, ਜਿੱਦਾਂ ਮਤਲਬ ਲੀਡਰਾਂ ਤੋਂ ਕੀ ਉਮੀਦ ਆਪਾਂ ਰੱਖ ਸਕਦੇ ਹਾਂ ਯਾਰ? ਅਹ ਜਿਹੜੇ ਬੰਦਿਆਂ ਨੂੰ ਆਵਾਜ਼ ਚੱਕਣੀ ਚਾਹੀਦੀ ਉਹਨਾਂ ਨੇ ਚੱਕੀ ਨਹੀਂ ਆ। ਨੌਜਵਾਨਾਂ ਕੀ ਇਹਨਾਂ ਦੀ ਵਿਚਾਰਿਆਂ ਦੀ ਪੜ੍ਹਨ ਦੀ ਉਮਰ ਆ ਤੇ ਇਸ ਵੇਲੇ ਕਿੱਥੇ ਮੱਥਾ ਲਾ ਕੇ ਬੈਠੇ ਆ।
ਨਹੀਂ, ਲੋਕਾਂ ਨੇ ਅੱਜ ਕੱਲ੍ਹ ਜਿੰਨੇ ਵੀ ਵੱਡੇ ਵੱਡੇ ਸੰਘਰਸ਼ ਲੜ ਰਹੇ ਨੇ, ਉਹ ਕੋਈ ਲੀਡਰ ਨਹੀਂ ਲੜਦੇ। ਉਹ ਤੁਸੀਂ ਵੱਡੀਆਂ ਵੱਡੀਆਂ ਕ੍ਰਾਂਤੀਆਂ ਆ ਰਹੀਆਂ ਨੇ ਵੱਡੇ ਵੱਡੇ ਦੇਸ਼ਾਂ ਦੇ ਵਿੱਚ, ਉਹ ਸਾਰੇ ਨੌਜਵਾਨ ਲੜ ਰਹੇ ਨੇ ਤੇ ਲੋਕਾਂ ਦੇ ਮਸਲੇ ਲੋਕ ਆਪ ਹੀ ਹੱਲ ਕਰਨਗੇ। ਇਹ ਤੁਸੀਂ ਦੇਖੋਗੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਲੋਕ ਕਿਸੇ ਵੀ ਪਾਰਟੀ ਜਾਂ ਹੋਰ ਉਹਨਾਂ ਤੋਂ ਕੋਈ ਆਸ ਨਾ ਕਰਦੇ ਹੋਏ ਲੋਕ ਆਪਣੀ ਲੜਾਈ ਆਪ ਲੜਨਗੇ।
ਮਤਲਬ ਹੁਣ ਸਮਾਂ ਤੁਹਾਡੇ ਹਿਸਾਬ ਨਾਲ ਵੀ ਨੌਜਵਾਨਾਂ ਦਾ ਆ ਗਿਆ ਭਾਈ?
ਬਿਲਕੁਲ ਬਿਲਕੁਲ, ਨੌਜਵਾਨ ਨੌਜਵਾਨ ਇੰਨੇ ਸਿਆਣੇ ਹੋ ਗਏ ਆ, ਦੋ ਤਿੰਨ ਜਿਹੜੇ ਸੰਘਰਸ਼ ਆਪਾਂ ਲੜੇ ਨੇ, ਇਹਦੇ ਵਿੱਚ ਦੇਖਿਆ ਕਿ ਨੌਜਵਾਨ ਨਿਕਲ ਕੇ ਆਏ ਨੇ, ਨਿੱਕੇ ਨਿੱਕੇ ਬੱਚੇ ਬੱਚੀਆਂ। ਦੇਖਿਆ ਤੁਸੀਂ ਆ ਕੁੜੀਆਂ ਕਿਸ ਤਰ੍ਹਾਂ ਪੁਲਿਸ ਨਾਲ ਉਹ ਯਾਨੀ ਕਿ ਉਹਨਾਂ ਆਪਣੇ ਹੱਕ ਮੰਗ ਰਹੀਆਂ ਸੀ, ਕਿਸ ਤਰ੍ਹਾਂ ਉਹਨਾਂ ਦੀ ਉਹਨਾਂ ਦੀਆਂ ਭਾਸ਼ਾ ਦੇ ਵਿੱਚ ਕਿਵੇਂ ਦਰਦ ਝਲ ਝਲਕ ਰਿਹਾ ਸੀ। ਉਹ ਨੌਜਵਾਨ ਬੱਚਿਆਂ ਦੇ ਜਿਵੇਂ ਹੱਥਾਂ ਦੇ ਵਿੱਚ ਪੰਜਾਬੀ, ਪੰਜਾਬ, ਪੰਜਾਬੀਅਤ ਸੁਰੱਖਿਅਤ ਹੈ ਤੇ ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ ਹੈ। ਉਹ ਚਾਹੇ ਰਾਜਨੀਤੀ ਹੈ, ਚਾਹੇ ਇਸ ਤਰ੍ਹਾਂ ਦੇ ਘੋਲ ਨੇ।